ਤਰਨਤਾਰਨ ਦੇ ਵਿੱਚ ਵੱਡਾ ਉਲਟਫੇਰ ਹੋ ਗਿਆ ਏ। ਤਰਨਤਾਰਨ ਜਿਮਨੀ ਚੋਣ, ਪਹਿਲਾਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸਨ ਕਿ ਜਿਹੜਾ ਝਾੜੂ ਪਾਰਟੀ ਜਿੱਤ ਸਕਦੀ ਹੈ, ਪਰ ਮਨਦੀਪ ਸਿੰਘ ਨੇ ਬੜ੍ਹਤ ਹਾਸਲ ਕਰ ਲਈ ਹੈ। ਲਗਭਗ ਲਗਭਗ 5000 ਵੋਟਾਂ ਦੇ ਨਾਲ ਮਨਦੀਪ ਸਿੰਘ ਅੱਗੇ ਚੱਲ ਰਹੇ ਹੈ। ਇਹ ਪੰਥ ਦੀ ਜਿੱਤ ਹੋਵੇਗੀ। ਅੰਮ੍ਰਿਤਪਾਲ ਸਿੰਘ ਜਦੋਂ ਇੱਥੋਂ ਇਲੈਕਸ਼ਨ ਲੜੇ ਸੀ ਖਡੂਰ ਸਾਹਿਬ ਤੋਂ, ਤੇ ਇਸ ਹਲਕੇ ਤੋਂ ਲਗਭਗ ਲਗਭਗ 20,000 ਵੋਟਾਂ ਦੇ ਨਾਲ ਉਹ ਇੱਥੋਂ ਲੀਡ ਕਰਕੇ ਇਸ ਹਲਕੇ ਨੂੰ ਜਿੱਤਣ ਦੇ ਵਿੱਚ ਕਾਮਯਾਬ ਹੋਏ ਸੀ। ਪਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਪੂਰੀ ਤਾਕਤ ਝੋਕ ਦਿੱਤੀ ਸੀ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਮੁੱਖ ਮੰਤਰੀ ਭਗਵੰਤ ਮਾਨ ਸਾਰੇ ਇੱਥੇ ਡੇਰਾ ਲਾ ਕੇ ਬੈਠੇ ਸੀ। ਪਰ ਅੱਜ ਜਿਵੇਂ ਹੀ ਵੱਡੀ ਤਾਕਤ ਮਨਦੀਪ ਸਿੰਘ 2027 ਦੇ ਲਈ ਬਣ ਕੇ ਉੱਭਰੇ ਆ। 2027 ਦਾ ਸੈਮੀ ਫਾਈਨਲ ਮੰਨਿਆ ਜਾ ਰਿਹਾ ਸੀ ਤਰਨਤਾਰਨ ਦਾ ਇਲੈਕਸ਼ਨ। ਸੈਮੀ ਫਾਈਨਲ ਦੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਨੂੰ ਮੂੰਹ ਦੀ ਖਾਣੀ ਪੈ ਰਹੀ ਹੈ ਤੇ ਆਉਣ ਵਾਲੇ ਜਿਹੜਾ 2027 ਹੋਊਗਾ, ਉਸ ਦੇ ਵਿੱਚ ਇੱਕ ਵੱਡੀ ਤਾਕਤ ਵਜੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦੀ ਪਾਰਟੀ ਵਾਰਿਸ ਪੰਜਾਬ ਦੀ ਉੱਭਰੇਗੀ। ਜੇਕਰ ਤੁਹਾਨੂੰ ਲੱਗਦਾ ਕਿ ਮਨਦੀਪ ਸਿੰਘ ਜਿੱਤਣੇ ਚਾਹੀਦੇ ਸੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਮਨਦੀਪ ਸਿੰਘ ਵੱਡੀ ਲੀਡ ਦੇ ਨਾਲ ਤਰਨਤਾਰਨ ਨੂੰ ਫਤਿਹ ਕਰਦੇ ਹੋਏ ਨਜ਼ਰ ਆ ਰਹੇ ਆ। ਦੂਜੇ ਪਾਸੇ ਆਮ ਆਦਮੀ ਪਾਰਟੀ ਦੂਜੇ ਨੰਬਰ ਤੇ, ਸ਼੍ਰੋਮਣੀ ਅਕਾਲੀ ਦਲ ਤੀਜੇ ਤੇ, ਤੇ ਚੌਥੇ ਤੇ ਕਾਂਗਰਸ, ਪੰਜਵੇਂ ਤੇ ਭਾਜਪਾ ਚਲੀ ਗਈ ਹੈ। ਇਸ ਇਲੈਕਸ਼ਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੁਰਵਰਤੋਂ ਹੋਈ ਸੀ ਸਰਕਾਰੀ ਮਸ਼ੀਨਰੀ ਦੀ, ਪਰ ਮਨਦੀਪ ਸਿੰਘ ਨੇ ਚੜ੍ਹਤ ਹਾਸਲ ਕਰ ਲਈ।